ਨਸ਼ਾ ਤਸਕਰਾਂ ਨੂੰ ਲੈ ਕੇ ਪੰਜਾਬ ਸਰਕਾਰ, ਪੰਜਾਬ ਪੁਲਿਸ ਸਖਤ ਹੋ ਰਹੀ ਹੈ। ਜਿੱਥੇ ਵੀ ਪਤਾ ਲੱਗ ਰਿਹਾ ਕਿ ਕੋਈ ਨਸ਼ੇ ਦੀ ਤਸਕਰੀ ਕਰ ਰਿਹਾ ਤੇ ਉਸ ਦੇ ਉੱਪਰ ਸਿੱਧੇ ਤੌਰ ਤੇ ਸਖਤਾਈ ਦੇ ਨਾਲ ਐਕਸ਼ਨ ਕੀਤਾ ਜਾ ਰਿਹਾ। ਅਜਿਹੀ ਤਸਵੀਰ ਜਲੰਧਰ ਦੇ ਕਈ ਇਲਾਕਿਆਂ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਅੱਜ ਮੁੜ ਤੋਂ ਬਲਡੋਜ਼ਰ ਐਕਸ਼ਨ ਕੀਤਾ ਗਿਆ, ਬਲਡੋਜ਼ਰ ਚਲਾਏ ਗਏ ਨੇ, ਨਸ਼ਾ ਤਸਕਰਾਂ ਦੀ ਜਾਇਦਾਦ ਢਹਿ ਢੇਰੀ ਕੀਤੀ ਗਈ, ਪੀਲਾ ਪੰਜਾ ਚਲਾਇਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਨਸ਼ਾ ਤਸਕਰਾਂ ਦੇ ਉੱਪਰ ਪਹਿਲਾਂ ਤੋਂ ਕਈ ਜਿਹੜੇ ਨਸ਼ੇ ਦੀ ਤਸਕਰੀ ਦੇ NDPS ਦੇ ਜਿਹੜੇ ਕਈ ਪਰਚੇ ਦਰਜ ਸੀ ਤੇ ਉਸ ਤੋਂ ਬਾਅਦ ਵੱਡੀ ਖਬਰ ਇਹ ਉਦੋਂ ਬਣ ਜਾਂਦੀ ਹੈ ਕਿ ਜਦੋਂ ਇਹਨਾਂ ਨਸ਼ਾ ਤਸਕਰਾਂ ਦੁਆਰਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਸਾਰੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਦੋਂ ਉਸਾਰੀ ਕੀਤੀ ਜਾਂਦੀ ਹੈ ਤਾਂ ਪੁਲਿਸ ਨੂੰ ਜਦੋਂ ਇਸ ਸਾਰੀ ਖਬਰ ਦੀ ਭਿਣਕ ਲੱਗਦੀ ਹੈ ਤਾਂ ਤੁਰੰਤ ਪ੍ਰਭਾਵ ਦੇ ਨਾਲ ਪੁਲਿਸ ਦੁਆਰਾ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਲੈ ਕੇ, JCB ਜਿਹੜਾ ਬਲਡੋਜ਼ਰ ਲੈ ਕੇ ਇਹਨਾਂ ਨਸ਼ਾ ਤਸਕਰਾਂ ਦੇ ਉੱਪਰ ਐਕਸ਼ਨ ਕਰ ਦਿੱਤਾ ਗਿਆ। ਹਾਲਾਂਕਿ ਜਦੋਂ ਵੀ ਨਸ਼ਾ ਤਸਕਰਾਂ ਦੇ ਉੱਪਰ ਐਕਸ਼ਨ ਹੁੰਦਾ ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪ੍ਰਸ਼ਾਸਨ ਦੁਆਰਾ, ਪੁਲਿਸ ਦੇ ਉੱਚ ਅਧਿਕਾਰੀਆਂ ਦੁਆਰਾ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਜਾਂ ਤਾਂ ਪੰਜਾਬ ਛੱਡ ਦਿਓ ਜਾਂ ਫਿਰ ਪੰਜਾਬ ਦੇ ਵਿੱਚ ਨਸ਼ੇ ਦੀ ਤਸਕਰੀ ਕਰਨ ਦਾ ਕਾਰੋਬਾਰ ਛੱਡ ਦਿਓ। ਦੋ ਆਪਸ਼ਨਾਂ ਦਿੱਤੀਆਂ ਜਾਂਦੀਆਂ ਨੇ, ਜਾਂ ਪੰਜਾਬ ਛੱਡ ਦਿਓ ਜਾਂ ਪੰਜਾਬ ਦੇ ਵਿੱਚੋਂ ਅਜਿਹੇ ਗਲਤ ਕੰਮ, ਨਸ਼ੇ ਤਸਕਰੀ ਵਰਗੇ ਕੰਮ ਛੱਡ ਦਿਓ। ਤਾਂ ਇਸ ਗੱਲ ਨੂੰ ਲੈ ਕੇ ਜਿਹੜਾ ਅੱਜ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਲੰਧਰ ਦੇ ਵਿੱਚ ਬਲਡੋਜ਼ਰ ਐਕਸ਼ਨ ਚਲਾਇਆ ਗਿਆ, ਕਈ ਘਰਾਂ ਦੇ ਉੱਪਰ ਬਲਡੋਜ਼ਰ ਐਕਸ਼ਨ ਚਲਾਇਆ ਗਿਆ। ਤੇ ਇਹ ਵੀ ਦੱਸ ਦਿੰਦੇ ਕਿ ਨਸ਼ੇ ਦੀ ਤਸਕਰੀ ਦੇ ਤਾਂ NDPS ਦੇ ਕਈ ਮਾਮਲੇ ਦਰਜ ਸੀ, ਪਰ ਇਹਨਾਂ ਨਸ਼ਾ ਤਸਕਰਾਂ ਦੁਆਰਾ ਗਲਤ ਤਰੀਕੇ ਦੇ ਨਾਲ ਗੈਰ ਕਾਨੂੰਨੀ ਉਸਾਰੀ ਕੀਤੀ ਹੋਈ ਸੀ, ਕੰਸਟਰਕਸ਼ਨ ਕੀਤੀ ਹੋਈ ਸੀ ਤੇ ਉਸੇ ਮਾਮਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਨਾਲ ਕਈ ਹੋਰ ਡਿਪਾਰਟਮੈਂਟ ਪਹੁੰਚਦੇ ਨੇ, ਜਿਨ੍ਹਾਂ ਦੁਆਰਾ ਸਾਰੇ ਜਿਹੜਾ ਘਰਾਂ ਦੀ ਵੈਰੀਫਿਕੇਸ਼ਨ ਕਰਕੇ ਜਿਹੜੀ ਭੰਨ ਤੋੜ ਕਰ ਦਿੱਤੀ ਜਾਂਦੀ ਆ, ਪੀਲਾ ਪੰਜਾ ਚਲਾ ਦਿੱਤਾ ਗਿਆ। ਹੋਰ ਕੀ ਕੁਝ ਕਹਿਣਾ ਪੁਲਿਸ ਪ੍ਰਸ਼ਾਸਨ ਦਾ, ਆਓ ਦੇਖਦੇ ਹਾਂ।
ਹਾਂ ਬਿਲਕੁਲ ਜੀ, ਇਹ ਕਾਰਪੋਰੇਸ਼ਨ ਵੱਲੋਂ ਸਾਨੂੰ ਜਿਹੜੀ ਹੈ ਇਲੀਗਲ ਇਹਨਾਂ ਨੇ ਕੰਸਟਰਕਸ਼ਨਸ ਕੀਤੀ ਹੋਈ ਸੀਗੀ, ਉਹਦੇ ਸੰਬੰਧ ਦੇ ਵਿੱਚ ਲੈਟਰ ਆਈ ਸੀਗੀ ਕਿ ਇਹਨਾਂ ਨੂੰ ਜਿਹੜਾ ਆ ਡੈਮੋਲੀਸ਼ਨ ਕੀਤੀ ਜਾਣੀ ਹੈ। ਸੋ ਇਹਦੇ ਵਿੱਚ ਸਿਕਿਉਰਿਟੀ ਦੀ ਮੰਗ ਵੀ ਕੀਤੀ ਗਈ ਸੀਗੀ, ਸੋ ਕਿਤੇ ਵੀ ਕੋਈ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਾ ਆਵੇ। ਤੇ ਉਸ ਤੋਂ ਇਹ ਜੋ ਘਰ ਹੈ 5 ਨੰਬਰ, ਜੋ ਸਾਡਾ ਡਿਵੀਜ਼ਨ ਨੰਬਰ 5 ਆ ਪੁਲਿਸ ਸਟੇਸ਼ਨ, ਉਹਦੇ ਵਿੱਚ ਏਰੀਆ ਵਿੱਚ ਜੁਰਿਸਡਿਕਸ਼ਨ 'ਚ ਪੈਂਦਾ। ਸੋ ਇਹਨਾਂ ਨੂੰ ਵੈਰੀਫਾਈ ਵੀ ਕੀਤਾ ਗਿਆ। ਇਹਦੇ ਵਿੱਚ ਜਿਹੜੇ ਲੋਕ ਹੈਗੇ ਨੇ, ਇੱਕ ਲਖਵੀਰ ਕੌਰ ਰੇਖਾ, ਇੱਕ ਸੂਰਜ ਔਰ ਇੱਕ ਸੰਦੀਪ ਕੁਮਾਰ। ਸੋ ਇਹਨਾਂ ਨੂੰ ਜਦੋਂ ਚੈੱਕ ਕੀਤਾ ਗਿਆ ਤੇ ਇਹਨਾਂ ਦੇ ਉੱਤੇ ਜਿਹੜੇ NDPS ਦੇ ਤਿੰਨ ਤਿੰਨ ਮੁਕੱਦਮੇ ਜਿਹੜੇ ਇਹਨਾਂ ਤੇ ਦਰਜ ਆ। ਸੋ ਇਹਨਾਂ ਦੇ ਵਿੱਚੋਂ ਜਿਹੜੀ ਲਖਵੀਰ ਕੌਰ ਰੇਖਾ ਹੈ, ਉਹ ਆਲਰੇਡੀ ਹੁਣ ਵੀ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਹੈ NDPS ਦੇ ਮੁਕੱਦਮੇ ਦੇ ਵਿੱਚ।
ਮਤਲਬ ਕਿੰਨੇ ਮੈਂਬਰ ਰਹਿੰਦੇ ਸੀ ਘਰ ਦੇ ਵਿੱਚ ਇਹਨਾਂ ਦੇ?
ਜੋ ਹੁਣ ਤੱਕ ਅਸੀਂ ਵੈਰੀਫਾਈ ਕਰ ਸਕੇ ਜੀ, ਇਹ ਤਿੰਨ ਅਸੀਂ ਕੀਤੇ ਨੇ ਵੈਰੀਫਾਈ। ਸੋ ਇਹ ਤਿੰਨੇ ਹੀ ਇਹਦੇ ਘਰ ਦੇ ਮੈਂਬਰ ਨੇ।
ਤਿੰਨਾਂ ਦੇ ਵੱਖ-ਵੱਖ ਤਰ੍ਹਾਂ ਦੇ ਪਰਚੇ ਹੈ ਕਿ
ਇਹਨਾਂ ਤੇ NDPS ਦੇ ਮੁਕੱਦਮੇ ਦਰਜ ਵੀ ਨੇ, ਚੋਰੀ ਦੇ ਮੁਕੱਦਮੇ ਵੀ ਦਰਜ ਨੇ।
ਲਖਵੀਰ ਕੌਰ ਉਰਫ ਰੇਖਾ, ਪਤਨੀ ਸੰਦੀਪ ਉਰਫ ਜੁੱਗਾ
ਜੀ,
ਅਤੇ ਸੰਦੀਪ ਕੁਮਾਰ ਉਰਫ ਜੁੱਗਾ ਅਤੇ ਸੂਰਜ ਪੁੱਤਰ ਸੁਰਿੰਦਰਪਾਲ। ਇਹ ਹਾਊਸ ਨੰਬਰ 1096, ਤਾਰਾ ਵਾਲੀ ਗਲੀ, ਮਾਡਲ ਹਾਊਸ, ਇਹ ਇਹਦਾ ਪਤਾ ਸੀ। ਇਹਦੀ ਸ਼ਿਕਾਇਤ ਪ੍ਰਾਪਤ ਹੋਈ ਸੀ ਵੀ ਇੱਥੇ ਕੁਝ ਨਸ਼ੇ ਦੇ ਸੰਬੰਧਿਤ ਕੁਝ ਹੁੰਦਾ ਇਤਰਾਜ਼ ਸੀ ਕੁਝ ਲੋਕਾਂ ਨੂੰ ਤੇ ਇਹਦੇ ਅਵੈਧ ਹੋਣ ਸੰਬੰਧੀ ਸ਼ਿਕਾਇਤ ਧਿਆਨ ਵਿੱਚ ਆਈ ਸੀ। ਮਾਨਯੋਗ ਕਮਿਸ਼ਨਰ ਸਾਹਿਬ ਨੂੰ ਉੱਪਰੋਂ ਭੇਜੀ ਗਈ ਸੀ। ਉਹ 'ਤੇ ਕਾਰਵਾਈ ਕਰਦੇ ਹੋਏ ਉਹਨੂੰ ਨੋਟਿਸ ਵਗੈਰਾ ਜਾਰੀ ਕੀਤੇ ਸੀ, ਇੱਕ 15 ਦਿਨ ਦਾ, ਇੱਕ 3 ਦਿਨ ਦਾ। ਉਹਦੇ ਵਿੱਚ ਉਹ ਕੋਈ ਵੀ ਆਪਣਾ ਨਗਰ ਨਿਗਮ ਤੋਂ ਪ੍ਰਵਾਨਗੀ ਸੰਬੰਧੀ ਕੋਈ ਇਹਨਾਂ ਕੋਲ ਦਸਤਾਵੇਜ਼ ਨਹੀਂ ਸੀ।
ਸਰ, ਕਿੰਨੇ ਸਮੇਂ ਤੋਂ ਮਤਲਬ ਕਿ ਕੰਪਲੇਂਟ ਸੀਗੀ, ਕਿੰਨੀ ਦੇਰ ਤੋਂ ਨਸ਼ਾ ਤਸਕਰੀ ਕਰ ਰਹੇ ਸੀ?
ਮਾਨਯੋਗ ਉਹ ਇਹ ਤਾਂ ਪੁਲਿਸ ਪ੍ਰਸ਼ਾਸਨ ਹੀ ਦੱਸ ਸਕਦਾ, ਸਾਡੇ ਕੋਲ ਤਾਂ ਇਹ ਅਵੈਧ ਹੋਣ ਸੰਬੰਧੀ ਆਈ ਸੀ ਵੀ ਅਵੈਧ ਹੈਗਾ ਆ ਤੇ ਉਹਦੇ ਨਾਲ ਦਿੱਕਤ ਆ, ਇਹਨੂੰ ਆਪਾਂ ਨੋਟਿਸ ਵਗੈਰਾ ਜਾਰੀ ਕੀਤੇ ਸੀ। ਇਹ ਕੋਈ ਵੀ
ਨਸ਼ਾ ਤਸਕਰੀ ਦਾ ਕੰਮ
ਏਟੀਪੀ ਸਾਹਿਬ, ਇਹ ਕਲੀਅਰ ਕਰ ਦਿਓ, ਡਿਮੋਲਿਸ਼ ਅਗਲਾ ਪਾਸਾ ਕਰਨਾ ਸੀ ਜਾਂ ਪੂਰਾ ਘਰ ਕਰਨਾ ਸੀ?
ਮੈਂ ਉਹੀ ਤਾਂ
ਐਕਚੁਅਲੀ ਇਹ ਪੂਰਾ ਇੱਕ ਇਲੀਗਲ ਹੋਣ ਕਰਕੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਤੇ ਹੁਕਮ ਹੋਏ ਸੀਗੇ ਇਹਦੀ ਡੈਮੋਲੀਸ਼ਨ ਦੇ, ਉਹਦੀ ਪਾਲਣਾ ਕਰਦੇ ਹੋਏ ਇਹਦੀ ਆਪਾਂ ਡੈਮੋਲੀਸ਼ਨ ਕੀਤੀ ਆ ਤੇ ਡਿਊਟੀ ਮੈਜਿਸਟ੍ਰੇਟ ਸਾਹਿਬ ਕੋਲੋਂ ਤੁਸੀਂ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।
ਨਸ਼ਾ ਤਸਕਰੀ ਦਾ ਮਾਮਲਾ ਜਿਹੜਾ ਪੁਲਿਸ ਦੇ ਅੰਡਰ ਆਉਂਦਾ ਨਾ?
ਹਾਂਜੀ।
ਨਸ਼ਾ ਤਸਕਰੀ ਦਾ ਮਾਮਲਾ ਪੁਲਿਸ ਦੇ ਅੰਡਰ ਆਉਂਦਾ।
ਨਹੀਂ, ਨਸ਼ਾ ਤਸਕਰੀ ਨਾਲ ਸਾਡਾ ਨਹੀਂ ਸੰਬੰਧ। ਸਾਡੇ ਨਹੀਂ, ਮੈਂ ਕਿਹਾ ਸ਼ਿਕਾਇਤ ਪ੍ਰਾਪਤ ਹੋਈ ਸੀ ਵੀ ਇੱਥੇ ਕੁਝ ਲੋਕਾਂ ਨੂੰ ਜਿਨ੍ਹਾਂ ਨੂੰ ਕੋਈ ਇਤਰਾਜ਼ ਹੋਏਗਾ ਵੀ ਇਹ ਅਵੈਧ ਨਿਰਮਾਣ ਆ, ਇੱਥੇ ਕੋਈ ਨਸ਼ਾ ਤਸਕਰੀ ਨਾਲ ਸੰਬੰਧ ਆ ਇੱਥੇ ਲੋਕਾਂ ਦਾ।
ਤੁਸੀਂ ਕਹਿ ਰਹੇ ਹੋ ਨਸ਼ਾ ਤਸਕਰੀ।
ਹੁਣ ਉਹਦਾ ਇਹਨਾਂ ਨੇ ਕੋਈ ਸਾਨੂੰ ਮਲਕੀਅਤ ਵਗੈਰਾ ਕੋਈ ਜਾਂ ਉਹ ਆਪਣਾ ਨਕਸ਼ਾ ਵਗੈਰਾ ਕੁਝ ਨਹੀਂ ਦਿਖਾਇਆ ਤੇ ਇਸ ਕਰਕੇ ਇਹਨਾਂ ਨੂੰ ਆਪਾਂ ਟਾਈਮ ਦਿੱਤਾ ਸੀ ਦੋ ਵਾਰ, ਇੱਕ ਵਾਰ 15 ਦਿਨ ਦਾ, ਇੱਕ ਵਾਰ 3 ਦਿਨ ਦਾ।
ਇਹ ਕਦੋਂ ਬਿਲਡਿੰਗ ਬਣੀ ਸੀ ਇਹ ਸੁਖਦੇਵ ਨੇ?
ਇਹਦੇ ਬਾਰੇ ਤਾਂ ਜੀ ਹੁਣ ਜਿਹੜੇ ਮਾਲਕ ਆ ਉਹੀ ਦੱਸ ਸਕਦੇ ਜੀ।
ਕਿੰਨੇ ਸਾਲ ਹੋ ਗਏ? ਉਹਦਾ ਕਿੰਨੇ ਸਾਲ ਹੋ ਗਏ ਨੇ?
ਸਰ, ਇੱਥੇ ਰਹਿੰਦੇ ਸੀ ਪ੍ਰੈਜ਼ੈਂਟਲੀ ਕੋਈ ਹੁਣ?
ਪ੍ਰੈਜ਼ੈਂਟਲੀ ਅੰਦਰ ਸਮਾਨ ਵਗੈਰਾ ਤਾਂ ਹੈਗਾ, ਰਹਿੰਦੇ ਹੋਣਗੇ ਜੀ ਜ਼ਰੂਰ।
ਇਹਨਾਂ ਨੂੰ ਕੋਈ ਪਰਵਾਨਾ ਵਗੈਰਾ, ਕੋਈ ਇੰਟੀਮੇਟ ਦਿੱਤਾ ਸੀ ਪਹਿਲਾਂ?
ਹਾਂ, ਦਿੱਤਾ ਸੀ ਨੋਟਿਸ, ਅਜੇ ਵੀ ਲੱਗਾ ਹੋਣਾ ਗੇਟ ਦੇ ਉੱਪਰ, ਤੁਸੀਂ ਦੇਖੋ।
ਕਿੰਨੇ ਸਮੇਂ ਪਹਿਲਾਂ ਸਰ ਨੋਟਿਸ ਦਿੱਤਾ ਜੀ?
ਨਹੀਂ, ਜੇ ਇਲੀਗਲ ਸੀ ਸਰ, ਪਹਿਲਾਂ ਕਿਉਂ ਨਹੀਂ ਕਾਰਵਾਈ ਹੋਈ ਜੀ ਇਹਨਾਂ ਦੇ ਉੱਤੇ ਪਹਿਲਾਂ?
ਕਿਹੜੀ ਧਾਰਾ ਦੇ ਤਹਿਤ ਨੋਟਿਸ ਦਿੱਤਾ ਸੀ?
ਇਹ ਆਪਾਂ ਪੰਜਾਬ ਮਿਊਨਿਸਪਲ ਐਕਟ 1976 ਦੀਆਂ ਜਿਹੜੀਆਂ ਬਣਦੀਆਂ ਧਾਰਾਵਾਂ ਜੀ, ਉਹਨਾਂ ਤਹਿਤ ਆਪਾਂ ਕਾਰਵਾਈ ਕਰਦੇ ਜੀ।
ਆਓ ਨਹੀਂ, ਉਹ ਦੱਸੋ ਨਾ ਕਿਹੜੀ ਧਾਰਾ ਹੈ, ਧਾਰਾ।
ਠੀਕ ਹੈ ਜੀ।